ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਕਲੀਗਰ ਸਮਾਜ ਭਾਈਚਾਰੇ ਦੇ ਉੱਪਰ ਜੋ ਮੁਸ਼ਕਲਾਂ ਇਸ ਧਰਤੀ ਤੇ ਆਈਆਂ, ਉਹਨਾਂ ਸਾਰੀਆਂ ਮੁਸ਼ਕਲਾਂ ਦਾ ਹੱਲ ਕਰਨ ਦੇ ਸੰਬੰਧ ਵਿੱਚ ਇਸ ਅਸਥਾਨ ਤੇ ਰਾਜਨੀਤਿਕ, ਧਾਰਮਿਕ, ਸਮਾਜਿਕ ਬੁਲਾਰਿਆਂ ਨੇ ਆਪੋ ਆਪਣੇ ਵਿਚਾਰ ਆਪ ਸਰਬੱਤ ਸੰਗਤਾਂ ਦੇ ਨਾਲ ਸਾਂਝੇ ਕੀਤੇ ਆ। ਪਰ ਗੁਰਮੁਖੋ, ਸਿੱਖ ਦੋ ਤਰ੍ਹਾਂ ਦੀ ਭੀਖ ਕਦੇ ਨਹੀਂ ਮੰਗਦਾ। ਸਿੱਖ ਦੋ ਤਰ੍ਹਾਂ ਦੀ ਭੀਖ ਕਦੇ ਕਿਸੇ ਰਾਜ ਸਰਕਾਰ ਕੋਲੋਂ, ਬਾਦਸ਼ਾਹ ਕੋਲੋਂ ਨਾ ਮੰਗੀ ਤੇ ਨਾ ਮੰਗਦਾ। ਉਹ ਕਿਹੜੀ? ਇੱਕ ਜ਼ਿੰਦਗੀ ਦੀ ਭੀਖ ਸਿੱਖ ਕਿਸੇ ਕੋਲੋਂ ਮੰਗਦਾ ਨਹੀਂ। ਖਾਣ ਪੀਣ ਦੀ ਸਹੂਲਤ ਸਿੱਖ ਕਿਸੇ ਕੋਲੋਂ ਮੰਗਦਾ ਨਹੀਂ, ਜੋ ਆਪਾਂ ਸਟੇਜ ਤੇ ਮੰਗੀ ਹੈ। ਸਰਕਾਰ ਕੋਲੋਂ ਨਹੀਂ ਮੰਗਦਾ, ਸਿੱਖ ਗੁਰੂ ਦੇ ਕੋਲੋਂ ਮੰਗਦਾ ਹੁੰਦਾ ਹੈ। ਆਪਾਂ ਸਿੱਖ ਹਾਂ, ਗੁਰੂ ਨੇ ਆਪਾਂ ਨੂੰ ਕੀ ਨਹੀਂ ਦਿੱਤਾ, ਪਰ ਆਪਾਂ ਗੁਰੂ ਦੇ ਨਾਲੋਂ ਮਨ ਕਰਕੇ, ਬਾਣੀ ਕਰਕੇ ਟੁੱਟ ਗਏ ਹਾਂ। ਮੈਂ ਤੁਹਾਡਾ ਸਾਰੇ ਸਮਾਜ ਦਾ ਧੰਨਵਾਦ ਕਰਦਾ ਕਿ ਤੁਸੀਂ ਸਿੱਖੀ ਸਰੂਪ ਵਿੱਚ ਆ। ਪਰ ਗੁਰਮੁਖੋ, ਇਹਦੇ ਨਾਲ ਨਾਲ ਆਪਾਂ ਖੰਡੇ ਬਾਟੇ ਦਾ ਅੰਮ੍ਰਿਤ ਜ਼ਰੂਰ ਛਕੀਏ, ਪੰਜ ਕਕਾਰ ਆਪਣੇ ਸਰੀਰ ਤੇ ਧਾਰਨ ਕਰੀਏ ਤੇ ਨਿਤਨੇਮੀ ਬਣੀਏ। ਜਦੋਂ ਆਪਾਂ ਨਿਤਨੇਮੀ ਬਣਾਂਗੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਪਾਵਨ ਗੁਰਬਾਣੀ ਦੇ ਬਚਨ ਹਨ, ਨਵ ਨਿਧੀ 18 ਸਿੱਧੀ ਪਿੱਛੈ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਇੱਥੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕ ਗੁਰਮੁਖਾਂ ਨੇ ਵੀ ਆਪਣੇ ਵੱਲੋਂ ਐਲਾਨ ਕੀਤਾ, ਪਰ ਮੈਂ ਉਹਨਾਂ ਕੋਲੋਂ ਪੁੱਛਦਾ, ਪੰਜਾਬ ਦੀ ਧਰਤੀ ਤੇ ਤੁਸੀਂ ਕੀ ਕੀਤਾ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਦਿਨ ਦਿਹਾੜੇ ਬੇਅਦਬੀ ਅਸੀਂ ਕੀ ਕੀਤਾ? ਸਕੱਤਰ ਵੱਲੋਂ ਮੈਨੂੰ ਇਸ਼ਾਰਾ ਹੋ ਗਿਆ ਕਿ ਸਮਾਪਤੀ ਕਰ ਦਿਓ। ਤਾਂ ਪਿਆਰੋ, ਜਿਸ ਧਰਤੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਨਿਰਾਦਰੀ ਹੁੰਦੀ ਆ, ਸ਼੍ਰੋਮਣੀ ਕਮੇਟੀ ਨੇ ਕੀ ਕੀਤਾ? ਗੱਲਾਂ ਕਰਨੀਆਂ ਬੜੀਆਂ ਸੌਖੀਆਂ। ਤੁਹਾਡੀ ਸਹਾਇਤਾ ਵਾਸਤੇ ਪੰਜਾਬ, ਦਿੱਲੀ, ਹੋਰ ਸੂਬਿਆਂ ਤੋਂ ਚੱਲ ਕਰਕੇ ਆਏ ਆ। ਕਰਨੀ ਚਾਹੀਦੀ ਹੈ ਜਿੱਥੇ ਲੋੜ ਆ। ਪਰ ਮੈਂ ਪੁੱਛਦਾ, ਜਿੱਥੇ ਗੁਰੂ ਦੀ ਨਿਰਾਦਰੀ ਆ, ਉੱਥੇ ਕੀ ਕੀਤਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।